ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਆਪਾਂ ਸੀਐਮ ਭਗਵੰਤ ਮਾਨ ਦਾ ਇੱਕ ਖੁਲਾਸਾ ਕਰਨ ਜਾ ਰਹੇ ਹਾਂ, ਜੋ ਕਿ ਰਵਨੀਤ ਬਿੱਟੂ ਵੱਲੋਂ ਇੱਕ ਗੱਲ ਦਾ ਖੁਲਾਸਾ ਕੀਤਾ ਗਿਆ, ਜੋ ਇਹਨਾਂ ਦੇ ਕਪੂਰਥਲਾ ਹਾਊਸ, ਜੋ ਕਿ ਬਈ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਆਪਾਂ ਕਹਿ ਦਈਏ ਰੇਡ ਪੈ ਚੁੱਕੀ, ਜਿਹਦੇ ਵਿੱਚ ਕਿ ਸੀਐਮ ਭਗਵੰਤ ਮਾਨ ਫਸ ਚੁੱਕੇ ਆ। ਤਾਂ ਇਹਦੇ ਦਿੱਲੀ ਦੇ ਵਿੱਚ ਜੋ ਇਹ ਇਲੈਕਸ਼ਨ ਹੋਣ ਜਾ ਰਹੇ ਸੀ, ਤਾਂ ਉਦੋਂ ਪਹਿਲਾਂ, ਕਿਉਂਕਿ ਪੰਜ ਫਰਵਰੀ ਨੂੰ ਇਹ ਇਲੈਕਸ਼ਨ ਹੋਣ ਜਾ ਰਹੇ ਸੀ, ਤਾਂ ਉਦੋਂ ਪਹਿਲਾਂ ਇਹਨਾਂ ਨੇ ਪੈਸਾ ਵੰਡਣਾ ਤੇ ਸ਼ਰਾਬ ਵੰਡਣਾ ਸ਼ੁਰੂ ਕਰਤਾ, ਜਿਹਦੇ ਵਿੱਚ ਹੁਣ ਰਵਨੀਤ ਬਿੱਟੂ ਦਾ ਇਹ ਕਹਿਣਾ, ਕਿਉਂਕਿ ਸਾਡੇ ਉੱਥੇ ਜੋ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਜੋ ਪਹੁੰਚੀ ਸੀ, ਦੋਨੇ ਗੇਟ ਗੇਟਾਂ ਤੋਂ ਇਹਨਾਂ ਨੇ ਪਾਬੰਦੀ ਲਾਤੀ ਸੀ ਉੱਥੇ, ਤਾਂ ਇਹਨਾਂ ਨੂੰ ਦੋ ਘੰਟੇ ਤਿੰਨ ਘੰਟੇ ਅੰਦਰ ਨਹੀਂ ਜਾਣ ਦਿੱਤਾ ਗਿਆ। ਜਦੋਂ ਸਾਰਾ ਸਮਾਂ ਬੀਤ ਗਿਆ, ਸ਼ਾਮ ਦੇ ਵਕਤ ਜਦੋਂ ਇਹਨਾਂ ਨੇ ਅੰਦਰੋਂ ਪੈਸਾ ਇੱਧਰ ਉੱਧਰ ਕਰਤਾ, ਤਾਂ ਉਦੋਂ ਇਹਨਾਂ ਨੂੰ ਅੰਦਰ ਪ੍ਰਵੇਸ਼ ਹੋਣ ਦਿੱਤਾ ਆਰਮੀ ਨੌਜਵਾਨ ਤੇ ਪੰਜਾਬ ਪੁਲਿਸ। ਉਦੋਂ ਪਹਿਲਾਂ ਪੰਜ ਚਾਰ ਘੰਟੇ ਇਹਨਾਂ ਨੂੰ ਗੇਟ ਦੇ ਸਾਹਮਣੇ ਖਿਲਾਰੀ ਰੱਖਿਆ। ਵੀ ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਸੀਐਮ ਭਗਵੰਤ ਮਾਨ ਇੱਕ ਚੋਰ ਆ, ਕਿਉਂਕਿ ਜੋ ਅੱਜ ਦੀਆਂ ਖਬਰਾਂ ਹੋਰ ਹੋਈਆਂ ਵਾਇਰਲ, ਇਹਨਾਂ ਦੇ ਮੁੱਦੇ ਜਦੋਂ ਦਿਨ ਬ ਦਿਨ ਜੋ ਵਧੇ ਜਾਂਦੇ ਹੈਗੇ, ਕਿਉਂਕਿ ਜੋ ਅੱਜ ਦੀਆਂ ਇੱਕ ਖਬਰ ਹੋਰ ਹੋਈ ਆ ਵਾਇਰਲ, ਜਿਹਦੇ ਵਿੱਚ ਕੀ ਸੀਐਮ ਭਗਵੰਤ ਮਾਨ ਪੰਜਾਬ ਦੇ ਵਿੱਚੋਂ ਦਿੱਲੀ ਦੇ ਵਿੱਚ ਸ਼ਰਾਬ ਭੇਜ ਰਿਹਾ ਹੈਗਾ, ਜੋ ਮਜੀਠੀਆ ਤੇ ਇਹਨਾਂ ਨੇ ਬਿਕਰਮ ਮਜੀਠੀਆ ਨੇ ਇਸ ਗੱਲ ਦਾ ਖੁਲਾਸਾ ਕੀਤਾ, ਤਾਂ ਤਰ੍ਹਾਂ ਤਰ੍ਹਾਂ ਦੇ ਇਹਨਾਂ ਦੇ ਉੱਪਰ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਜੋ ਹੁਣ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਨੂੰ ਫਸਾਉਣ ਦੀ, ਇਹਨਾਂ ਦੀ ਬਹੁਤ ਵੱਡੀ ਸਾਜ਼ਿਸ਼ ਸੀ। ਐਨਐਸਏ ਲਵਾਈ ਕਿਹਨੇ ਆ? ਸੀਐਮ ਭਗਵੰਤ ਮਾਨ ਨੇ। ਤਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋਣ ਦਿੰਦਾ ਸੀਐਮ ਭਗਵੰਤ ਮਾਨ? ਪੰਜਾਬ ਦੇ ਮੁੱਦੇ ਜਿੰਨੇ ਇਹਦੇ ਖਿਲਾਫ ਹੋ ਰਿਹਾ ਸਾਰਾ ਕੁਝ, ਜਦੋਂ ਦੀ ਇਹ ਸਰਕਾਰ ਆਈ ਆ ਤਾਂ ਉਦੋਂ ਦਾ ਸਾਰਾ ਕੁਝ ਸੀਐਮ ਭਗਵੰਤ ਮਾਨ ਦੀ ਕੋਈ ਅੰਡਰ ਦੇ ਵਿੱਚ ਨਹੀਂ, ਕੇਜਰੀਵਾਲ ਦੇ ਅੰਡਰ ਚ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਸਰਕਾਰ ਉਹੀ ਉਹੀ ਚਲਾ ਰਿਹਾ। ਤਾਂ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹ ਤਾਂ ਸਿਰਫ ਇੱਕ ਰਬੜ ਦੀ ਮੋਹਰ ਬਣ ਚੁੱਕਿਆ, ਕਿਉਂਕਿ ਜਿਵੇਂ ਕੇਜਰੀਵਾਲ ਕਹਿੰਦਾ ਹੁੰਦਾ ਤਾਂ ਉਵੇਂ ਆ। ਜਿਵੇਂ ਆਪਾਂ ਕਹਿ ਦਈਏ ਵੀ ਜਦੋਂ ਡੋਰ ਸਾਰੀ ਕੇਜਰੀਵਾਲ ਦੇ ਹੱਥ ਵਿੱਚ ਆ, ਇਹਨੂੰ ਸਿਰਫ ਇੱਕ ਰਬੜ ਦੀ ਮੋਹਰ ਬਣਾ ਕੇ ਰੱਖਿਆ ਗਿਆ। ਜਦੋਂ ਕਿਤੇ ਕਾਫਲਾ ਲੰਘਦਾ, ਮੂਹਰੇ ਕੇਜਰੀਵਾਲ ਦੀ ਗੱਡੀ ਹੁੰਦੀ ਆ, ਤਾਂ ਪਿੱਛੇ ਲਾਸਟ ਵਾਲੀ ਪਿੱਛੇ ਜਮਾਂ ਖੁੰਝ ਦੇ ਵਿੱਚ ਬੈਠਾ ਹੁੰਦਾ ਸੀਐਮ ਭਗਵੰਤ ਮਾਨ। ਤਾਂ ਇਹ ਕਿੱਥੋਂ ਦੀ ਸਰਕਾਰ ਆ? ਸਾਡੇ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਲਿਆਉਣਾ ਚਾਹੁੰਦਾ ਇਹ ਸੀਐਮ ਭਗਵੰਤ ਮਾਨ, ਕਿਉਂਕਿ ਖੁਦ ਤੋਂ ਤਾਂ ਸਰਕਾਰ ਨਹੀਂ ਚੱਲਦੀ। ਖੁਦ ਇੱਕ ਆਪਾਂ ਕਹਦੇ ਗਲਤ ਸ਼ਖਸ ਨੂੰ ਆਪਣੇ ਪੰਜਾਬ ਦੀ ਡੋਰ ਸੌਂਪਤੀ, ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬ ਦਾ ਸਾਰਾ ਸਾਡਾ ਪੰਜਾਬ ਸੀਐਮ ਭਗਵੰਤ ਮਾਨ ਨੂੰ ਸੌਂਪਤਾ, ਤਾਂ ਇਹਨੂੰ ਪੰਜਾਬ ਚਲਾਉਣ ਦਾ ਬਿਲਕੁਲ ਨਹੀਂ ਬਈ ਆਪਾਂ ਕਹਦੇ ਖੁਦ ਨੂੰ ਨਹੀਂ ਪਤਾ, ਇੱਕ ਸ਼ਰਾਬ ਪੀਣ ਵਾਲੇ ਨੂੰ ਦੇਸ਼ ਚਲਾਉਣ ਦਾ ਅਹੁਦਾ ਦੇਤਾ।
ਕਿਉਂਕਿ ਜੇ ਆਪਾਂ ਗੱਲ ਕਰੀਏ ਹੁਣ ਕੇਜਰੀਵਾਲ ਦੀ, ਹਰ ਪਾਸਿਓਂ ਇਹਨਾਂ ਨੂੰ ਹੁਣ ਇਹ ਡਰ ਹੋ ਰਿਹਾ ਵੀ ਸਾਡੀ ਕਿਤੇ ਕੁਰਸੀ ਖਤਰੇ 'ਚ ਆ ਚੁੱਕੀ, ਕੁਰਸੀ ਤੋਂ ਨਾ ਲਹਿ ਜਾਈਏ, ਕਿਉਂਕਿ ਜੋ ਸੀਐਮ ਭਗਵੰਤ ਮਾਨ ਦੇ ਖਿਲਾਫ ਹੁਣ ਇਹਨਾਂ ਨੇ ਟਾਰਗੇਟ ਕਰ ਰੱਖਿਆ ਬੀਜੇਪੀ ਨੂੰ ਵੀ ਬੀਜੇਪੀ ਸਾਨੂੰ ਫਸਾਉਣ ਦੀ ਸਾਜ਼ਿਸ਼ ਆ। ਤਾਂ ਜਿਹੜਾ ਇਹ ਭਾਰੀ ਗਿਣਤੀ ਵਿੱਚ, ਕਰੋੜਾਂ ਦੀ ਗਿਣਤੀ ਦੇ ਵਿੱਚ ਵੋਟਾਂ ਦੇ ਸਮੇਂ ਤੋਂ ਪਹਿਲਾਂ ਪੰਜ ਫਰਵਰੀ ਨੂੰ ਵੋਟਾਂ ਹੋਣ ਜਾ ਰਹੀਆਂ ਸੀ, ਤਾਂ ਹੁਣ ਜਿਹੜੀਆਂ ਇਹ ਪੰਜ ਫਰਵਰੀ ਤੋਂ ਪਹਿਲਾਂ ਪੈਸਾ ਤੇ ਸ਼ਰਾਬ ਲੋਕਾਂ ਦੇ ਵਿੱਚ ਵੰਡੀ ਜਾ ਰਹੀ ਸੀ ਸ਼ਰੇਆਮ, ਇਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਜੋ ਖੁਲਾਸਾ ਹੋਇਆ, ਜੋ ਹਾਈਲਾਈਟ ਮੁੱਦਾ ਬਣ ਚੁੱਕਿਆ, ਤਾਂ ਜੋ ਮਜੀਠੀਆ ਨੇ ਵੀ ਉਹਨਾਂ ਦੀਆਂ ਅੱਜ ਦੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਹਾਈਲਾਈਟ ਮੁੱਦਾ ਉਹ ਵੀ, ਕਿਉਂਕਿ ਇਹਨਾਂ ਨੇ ਇੱਕ ਫੈਕਟਰੀ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਹੈ ਦਿੱਲੀ ਦੇ ਵਿੱਚੋਂ, ਪੰਜਾਬ ਦੀ ਸ਼ਰਾਬ, ਤਾਂ ਉਹ ਪੰਜਾਬ ਦੇ ਵਿੱਚੋਂ ਜੋ ਆਪਾਂ ਕਹਿ ਦਈਏ ਵੀ ਘੱਟੋ ਘੱਟ ਲੱਖਾਂ ਦੀ ਗਿਣਤੀ ਦੇ ਵਿੱਚ ਪੇਟੀਆਂ ਸ਼ਰਾਬ ਦੀਆਂ ਪਹੁੰਚਾਈਆਂ ਗਈਆਂ। ਤਾਂ ਜੋ ਇਹ ਪੈਸਾ ਵੀ ਜਿਹੜੇ ਹਿਸਾਬ ਨਾਲ ਰਮਨੀਤ ਬਿੱਟੂ ਦਾ ਵੀ ਇਹੀ ਕਹਿਣਾ ਵੀ ਦੋ ਚਾਰ ਘੰਟੇ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਗੇਟ ਦੇ ਵਿੱਚ ਖੜੇ ਰਹੇ, ਪਰ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤੇ। ਇਹਦਾ ਕਰਕੇ ਅੰਦਰ ਜੋ ਆਪਾਂ ਕਹਿ ਦਈਏ ਵੀ ਅੰਦਰ ਜੋ ਉਹ ਕੰਮ ਚੱਲ ਰਿਹਾ ਸੀ ਇੱਧਰ ਉੱਧਰ ਪੈਸੇ ਛੁਪਾਉਣ ਦਾ, ਜਦੋਂ ਸ਼ਾਮ ਦਾ ਵੇਲਾ ਹੋਇਆ, ਸਾਰਾ ਦਿਨ ਢਲ ਗਿਆ ਤੇ ਉਦੋਂ ਪ੍ਰਵੇਸ਼ ਹੋਣ ਦਿੱਤੇ ਅੰਦਰੋਂ, ਕਿਉਂਕਿ ਉਦੋਂ ਪਹਿਲਾਂ ਸਾਰਾ ਕੁਝ ਸਾਫ਼ ਕਰਤਾ ਸੀ। ਇਹਦੇ ਵਿੱਚ ਸੀਐਮ ਭਗਵੰਤ ਮਾਨ ਦੀ ਇੱਕ ਬਹੁਤ ਵੱਡੀ ਚੋਰੀ ਹੈ, ਕਿਉਂਕਿ ਜਦੋਂ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਕਪੂਰਥਲਾ ਹਾਊਸ, ਜਿੱਥੇ ਕਿ ਸੀਐਮ ਭਗਵੰਤ ਮਾਨ ਦੀਆਂ ਮੀਟਿੰਗਾਂ ਹੁੰਦੀਆਂ, ਜਿੱਥੋਂ ਕਿ ਚੱਲਦੀ ਹੈ ਸਾਰੀ ਸਰਕਾਰ, ਤਾਂ ਜਿੱਥੋਂ ਆਪਾਂ ਕਹਿ ਦਈਏ ਵੀ ਇਹਦਾ ਘਰ ਵੀ ਕਿਹਾ ਜਾਂਦਾ ਕਪੂਰਥਲਾ ਹਾਊਸ, ਤਾਂ ਉੱਥੇ ਜੋ ਆਪਣੇ ਜੋ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਪਹੁੰਚੀ, ਸਾਰਾ ਦਿਨ ਉੱਥੇ ਮੰਨ ਕੇ ਚਲੋ ਕਹਿਣ ਦਾ ਮਤਲਬ ਪੰਜ ਚਾਰ ਘੰਟੇ ਸਾਡੀ ਪੰਜਾਬ ਪੁਲਿਸ ਆਰਮੀ ਦੇ ਨੌਜਵਾਨ ਖੜੇ ਰਹੇ, ਤਾਂ ਇਹਨਾਂ ਨੇ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤੇ। ਸ਼ਾਮ ਦੇ ਵਕਤ ਜਦੋਂ ਇਹ ਉਹਨਾਂ ਨੇ ਕਹਿੰਦੇ ਵੀ ਅੰਦਰ ਜੋ ਪੈਸਾ ਕਰੋੜਾਂ ਦੀ ਗਿਣਤੀ ਦੇ ਵਿੱਚ ਪਿਆ ਹੋਇਆ ਸੀ, ਤਾਂ ਉਹ ਇੱਧਰ ਉੱਧਰ ਕਰ ਰਹੇ ਸੀ। ਕਹਿਣ ਦਾ ਮਤਲਬ ਇਹ ਆ ਵੀ ਅਗਰ ਜੇ ਉਹ ਸੱਚੇ ਹੁੰਦੇ ਤਾਂ ਤੁਰੰਤ ਉਹ ਉਹਨਾਂ ਵਾਸਤੇ ਗੇਟ ਖੋਲ੍ਹ ਦੇਣਾ ਸੀ, ਕਿਉਂਕਿ ਉਹ ਇੱਕ ਸੁਰੱਖਿਆ ਕਰਮਚਾਰੀ ਜੋ ਆਪਣੇ ਤਾਂ ਉਹ ਸੀਗੇ, ਕੋਈ ਆਮ ਵਿਅਕਤੀ ਤਾਂ ਹੈ ਨਹੀਂ ਵੀ ਜੇ ਤੁਸੀਂ ਨਾ ਖੋਲ੍ਹਦੇ ਤਾਂ ਜਾਂਚ ਕਰਨ ਵਾਸਤੇ ਗੇਟ ਨਹੀਂ ਖੋਲ੍ਹਿਆ ਗਿਆ। ਇਹਦੇ 'ਚ ਸਾਫ਼ ਪਤਾ ਲੱਗਦਾ ਸੀਐਮ ਭਗਵੰਤ ਮਾਨ ਇੱਕ ਚੋਰ ਆ, ਕਿਉਂਕਿ ਇੱਕ ਸੀਐਮ ਭਗਵੰਤ ਮਾਨ ਇੱਕ ਮੰਨਦੇ ਆ ਵੀ ਇੱਕ ਸੀਐਮ ਆ, ਤਾਂ ਫਿਰ ਉਹ ਜਦੋਂ ਆਰਮੀ ਦੇ ਨੌਜਵਾਨ ਤੇ ਪੰਜਾਬ ਪੁਲਿਸ ਪਹੁੰਚੀ ਤਾਂ ਉੱਥੇ ਗੇਟ ਕਿਉਂ ਨਹੀਂ ਖੋਲ੍ਹਿਆ ਗਿਆ? ਸਾਰਾ ਦਿਨ ਜੋ ਉੱਥੇ ਪੁਲਿਸ ਖੜੀ ਰਹੀ ਤੇ ਪੰਜਾਬ ਦੇ ਆਪਣੇ ਆਰਮੀ ਦੇ ਨੌਜਵਾਨ ਖੜੇ ਰਹੇ। ਸ਼ਾਮ ਦੇ ਵਕਤ ਜਦੋਂ ਸਾਰਾ ਦਿਨ ਢਲ ਗਿਆ, ਉਦੋਂ ਬਾਅਦ ਇਹਨਾਂ ਨੂੰ ਅੰਦਰ ਪ੍ਰਵੇਸ਼ ਹੋਣ ਦਿੱਤਾ। ਇਹਦੇ 'ਚ ਸਿੱਧਾ ਸਾਫ਼ ਪਤਾ ਲੱਗਦਾ ਵੀ ਸੀਐਮ ਭਗਵੰਤ ਮਾਨ ਇੱਕ ਚੋਰ ਆ, ਕਿਉਂਕਿ ਅੰਦਰ ਜੋ ਕਰੋੜਾਂ ਦੀ ਗਿਣਤੀ ਵਿੱਚ ਪੈਸੇ ਜੋ ਪੰਜ ਫਰਵਰੀ ਨੂੰ ਵਿਧਾਨ ਸਭਾ ਦੇ ਚੋਣ ਹੋ ਰਹੇ ਸੀ, ਤਾਂ ਉਦੋਂ ਪਹਿਲਾਂ ਇਹਨਾਂ ਨੇ ਪੈਸਾ ਪੈਸੇ ਵੰਡਣੇ ਸ਼ੁਰੂ ਕਰਤੇ।
ਕਿਉਂਕਿ ਪੰਜ ਫਰਵਰੀ 'ਚ ਹਜੇ ਬਹੁਤ ਸਮਾਂ ਪਿਆ ਸੀ ਤੇ ਪੈਸਾ ਵੰਡਣਾ ਇਹਨਾਂ ਨੇ ਸ਼ੁਰੂ ਕਰਤਾ, ਸ਼ਰਾਬ ਤੇ ਪੈਸਾ। ਤੇ ਜੇ ਹੁਣ ਗੱਲ ਕਰੀਏ ਆਪਾਂ ਕੇਜਰੀਵਾਲ ਦੀ, ਹੁਣ ਇਹਦੀ ਸਾਰੀ ਸਰਕਾਰ ਦਿੱਲੀ ਦੇ ਵਿੱਚ ਲੈ ਕੇ ਤਾਂ ਸਾਡੇ ਪੰਜਾਬ ਤੱਕ ਇਹਦੀ ਸਰਕਾਰ ਚੱਲਦੀ ਆ। ਸੀਐਮ ਭਗਵੰਤ ਮਾਨ ਇੱਕ ਨਾਮ ਦਾ ਮੁੱਖ ਮੰਤਰੀ ਆ, ਜਿਹਨੂੰ ਕਿ ਸਾਡੇ ਲੋਕਾਂ ਨੇ ਬਹੁਤ ਆਪਾਂ ਕਹਿ ਦਈਏ ਵੀ ਖੁਸ਼ੀ ਦੇ ਨਾਲ ਲਾ ਲਓ ਚੁਣਿਆ ਸੀ। ਜਿਹੜੇ ਹਿਸਾਬ ਨਾਲ ਦੋ ਘਰਾਂ ਤੋਂ ਅੱਕ ਕੇ ਤੀਜਾ ਘਰ ਸੀਐਮ ਭਗਵੰਤ ਮਾਨ ਦਾ ਚੁਣਿਆ ਸੀ, ਉਹਦੇ ਵਿੱਚੋਂ ਵੀ ਇਹ ਨਾਕਾਮ ਰਹਿ ਗਏ, ਕਿਉਂਕਿ ਇਹਨੇ ਕੋਈ ਪੰਜਾਬ ਦੇ ਵਿੱਚ ਖਾਸ ਕੰਮ ਨਹੀਂ ਕਰਾਏ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦੇ ਧਰਨੇ ਲੱਗਣੇ ਸ਼ੁਰੂ ਹੋਏ ਆ, ਤਾਂ ਉਦੋਂ ਦਾ ਅਤਿਆਚਾਰ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਿੰਘਾਂ ਦੇ ਡਾਂਗਾਂ ਮਾਰੀਆਂ ਜਾਂਦੀਆਂ। ਜਦੋਂ ਦੀ ਇਹ ਸਰਕਾਰ ਆਈ ਹੈ, ਚਾਰੇ ਪਾਸਿਓਂ ਫਿੱਟ ਮੂਹੀ ਮਿਲ ਰਹੀ ਹੈ ਇਸ ਸਰਕਾਰ ਨੂੰ, ਕਿਉਂਕਿ ਕੁਝ ਖਾਸ ਕੰਮ ਨਹੀਂ ਕਰਾਏ। ਬਾਅਦ ਇਹਨੇ ਵੱਡੇ ਵੱਡੇ ਕਰ ਲਏ ਲੋਕਾਂ ਨਾਲ। ਮੈਂ ਜੀ ਨੌਕਰੀਆਂ ਦਿੱਤੀਆਂ ਜੀ, ਮੈਂ ਬਿਜਲੀ ਫ੍ਰੀ ਕਰਤੀ ਜੀ, ਉਹ ਕਰਤੀ ਜੀ। ਕੱਲੀ ਬਿਜਲੀ ਫ੍ਰੀ ਕਰਨ ਨਾਲ ਗਰੀਬਾਂ ਦੇ ਹੱਲ ਨਹੀਂ ਹੁੰਦੇ। ਤੇ ਜੋ ਇਹ ਗੱਲ ਕਰੀਏ ਆਪਣੇ ਕਿਸਾਨ ਭਰਾਵਾਂ ਦੀ, ਜਗਜੀਤ ਸਿੰਘ ਜਿਵੇਂ ਡੱਲੇਵਾਲ, ਉਹ ਵੀ ਮਰਨ ਵਰਤੇ ਬੈਠੇ ਆ। ਚਾਰੇ ਪਾਸਿਓਂ ਇਹਨਾਂ ਦੀ ਫਿੱਟ ਮੂੰਹੀ ਇਹਨਾਂ ਨੂੰ ਮਿਲ ਰਹੀ ਹੈ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਦੇ ਹੰਗਾਮੇ ਹੋਣੇ ਸ਼ੁਰੂ ਹੋ ਰਹੇ ਆ, ਅਤਿਆਚਾਰ ਲੋਕਾਂ ਤੇ। ਤਾਂ ਜਿਵੇਂ ਗੱਲ ਕਰੀਏ ਆਪਾਂ, ਮੈਂ ਹਰ ਵੀਡੀਓ 'ਚ ਬੋਲਦਾ ਨਾ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਅੱਥਰੂ ਗੈਸ ਦੇ ਗੋਲੇ ਸਿੱਟ ਤੇ, ਕਿਉਂਕਿ ਇੱਕ ਗੁਰੂ ਜੋ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਮੋਰਚਾ ਰੱਖਿਆ ਗਿਆ ਸੀ ਇੱਕ, ਉੱਥੇ ਵੀ ਨਹੀਂ ਇਹਨਾਂ ਨੇ ਛੱਡਿਆ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਅੱਥਰੂ ਗੈਸ ਦੇ ਗੋਲੇ ਡਿੱਗ ਗਏ। ਤਾਂ ਜਿਹੜੇ ਉੱਥੇ ਜਿਹੜੇ ਆਪਾਂ ਕਹਿੰਦੇ ਪੁਲਿਸ ਕਰਮਚਾਰੀ ਜਿਨ੍ਹਾਂ ਨੇ ਸਿੱਟੇ ਸੀ, ਉਹਨਾਂ ਨੂੰ ਨੌਕਰੀ ਤੋਂ ਲਾਹ ਦਿੱਤਾ ਦੇ ਦਿੱਤਾ ਜਾਣਾ ਸੀ। ਆਪਣਾ ਇਹ ਕਹਿਣਾ ਸਾਡੇ ਸਿੰਘਾਂ ਦਾ ਵੀ ਉਹਨਾਂ ਨੂੰ ਨੌਕਰੀ ਤੋਂ ਲਾਹ ਦਿੱਤਾ ਜਾਵੇ ਜਿਨ੍ਹਾਂ ਨੇ ਇਹ ਅੱਥਰੂ ਗੈਸ ਦੇ ਗੋਲੇ ਸਿੱਟੇ ਸੀ, ਕਿਉਂਕਿ ਹੱਕ ਵੀ ਬਣਦਾ ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟ ਸਕਦੇ ਆ ਤੇ ਡਾਂਗਾਂ ਸਿੰਘਾਂ ਦੇ ਮਾਰ ਸਕਦੇ ਆ, ਤਾਂ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਵੇ। ਇਹ ਸਾਡੇ ਸਿੰਘਾਂ ਦਾ ਕਹਿਣਾ ਸੀ। ਪਰ ਫਿਰ ਵੀ ਜੋ ਇਹ ਸੀਐਮ ਭਗਵੰਤ ਮਾਨ, ਇਹਦੇ ਪੈਰੋਂ ਜੋ ਆਪਾਂ ਕਹਿ ਦਈਏ ਜਿਹਦੀਆਂ ਸਰਕਾਰਾਂ, ਜੋ ਪੰਜਾਬ ਦੀ ਸਰਕਾਰ ਚੱਲਦੀ ਆ, ਤਾਂ ਇਹਨੂੰ ਦੇਸ਼ ਦਾ ਬਿਲਕੁਲ ਨਹੀਂ ਪਤਾ ਚਲਾਉਣ ਦਾ, ਕਿਉਂਕਿ ਇੱਕ ਗਲਤ, ਹਰ ਵੀਡੀਓ 'ਚ ਕਹਿਣਾ ਨਾ ਮੈਂ, ਇੱਕ ਗਲਤ ਸ਼ਖਸ ਨੂੰ ਡੋਰ ਫੜਾਤੀ ਪੰਜਾਬ ਦੀ, ਜਿਹਨੂੰ ਖੁਦ ਦਾ ਨਹੀਂ ਪਤਾ ਮੈਂ ਕਰਨਾ ਕੀ ਆ। ਹੁਣ ਸਾਰੀ ਡੋਰ ਕੇਜਰੀਵਾਲ ਦੇ ਹੱਥ 'ਚ ਆ, ਜੋ ਚਾਹੇ ਕੁਝ ਮਰਜ਼ੀ ਕਰੇ। ਉਹਨੂੰ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ ਆ ਤੇ ਸਾਡੇ ਪੰਜਾਬ ਦੇ ਲੋਕ ਨਹੀਂ ਕਬੂਲ ਕਰਨਗੇ, ਕਿਉਂਕਿ ਸੀਐਮ ਭਗਵੰਤ ਮਾਨ ਨੂੰ ਵੀ ਨਹੀਂ ਕੀਤਾ ਤਾਂ ਉਹਨੂੰ ਵੀ ਨਹੀਂ ਕਰਨਗੇ। ਉਹ ਖੁਦ ਇੱਕ ਅਪਰਾਧੀ ਆ ਦਿੱਲੀ ਦਾ, ਜਿਹਨੂੰ ਲਾਲਾ ਕਹਿੰਦੇ ਆ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਜੋ ਵੀਡੀਓ ਹੁੰਦੀਆਂ, ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਹੁੰਦੀ ਹੈ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜੋ ਅੱਜ ਦੇ ਖੁਲਾਸੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਜੋ ਖਬਰ ਆਈ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।